ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਸੋ ਨਾਜ਼ਰੀਨ, ਅੱਜ ਮੈਂ ਆਪ ਸਭ ਲਈ ਇੱਕ ਐਸੀ ਦੁਆ ਫਰਿਆਦ ਲੈ ਕੇ ਹਾਜ਼ਰ ਹੋਈ ਹਾਂ ਜਿਸ ਦੇ ਨਾਲ ਦੁਖੀ ਲੋਕਾਂ ਦੀ ਜ਼ਿੰਦਗੀ ਬਦਲ ਜਾਵੇਗੀ। ਬਸ ਇਸ ਫਰਿਆਦ ਨੂੰ ਕਰਨ ਦਾ ਢੰਗ ਤਰੀਕਾ ਸਮਝ ਲਵੋ। ਢੰਗ ਤਰੀਕਾ ਇਹ ਹੈ ਕਿ ਸਵੇਰੇ ਉੱਠਦੇ ਸਾਰ ਹੀ ਮਾਲਕ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਪ੍ਰਾਰਥਨਾ ਕਰਨੀ ਹੈ ਕਿ ਜਿਸ ਤਰ੍ਹਾਂ ਤੂੰ ਹੇ ਮੇਰੇ ਮਾਲਕ ਸੁੱਖਾਂ ਦੀ ਰਾਤ ਲੰਘਾਈ ਹੈ, ਇਸ ਤਰ੍ਹਾਂ ਹੀ ਸੁੱਖਾਂ ਦਾ ਦਿਨ ਲੰਘਾਉਣਾ ਅਤੇ ਦੁੱਖ ਤਕਲੀਫਾਂ ਖਤਮ ਕਰਨੀਆਂ। ਹੇ ਮੇਰੇ ਮਾਲਕ, ਮੇਰੀ ਜ਼ੁਬਾਨ ਦੇ ਵਿੱਚੋਂ ਕਿਸੇ ਨੂੰ ਵੀ ਕੋਈ ਮਾੜਾ ਸ਼ਬਦ ਨਾ ਬੋਲ ਹੋਵੇ। ਹੇ ਮੇਰੇ ਮਾਲਕ, ਮੇਰੀਆਂ ਅੱਖਾਂ ਕਿਸੇ ਨੂੰ ਵੀ ਬੁਰਾ ਨਾ ਦੇਖਣ। ਹੇ ਮੇਰੇ ਮਾਲਕ, ਮੇਰੇ ਹੱਥ ਕਿਸੇ ਦਾ ਵੀ ਕੋਈ ਬੁਰਾ ਨਾ ਕਰਨ। ਹੇ ਮੇਰੇ ਮਾਲਕ, ਮੈਨੂੰ ਮੇਰੇ ਪੈਰ ਕਿਸੇ ਬੁਰੀ ਸੰਗਤ ਵਿੱਚ ਨਾ ਲੈ ਕੇ ਜਾਣ। ਹੇ ਮੇਰੇ ਮਾਲਕ, ਆਪਣੀ ਕਿਰਪਾ ਮੇਰੇ 'ਤੇ ਸਦਾ ਬਣਾਈ ਰੱਖਣਾ, ਸਦਾ ਆਪਣਾ ਮਿਹਰ ਭਰਿਆ ਹੱਥ ਮੇਰੇ 'ਤੇ ਅਤੇ ਮੇਰੇ ਪਰਿਵਾਰ 'ਤੇ ਰੱਖਣਾ ਅਤੇ ਸਭ ਦਾ ਭਲਾ ਕਰਨਾ। ਬਸ ਇਹ ਫਰਿਆਦ ਤੁਸੀਂ ਬਿਨਾਂ ਨਾਗੇ ਤੋਂ ਸਵੇਰੇ ਸ਼ਾਮ ਉਸ ਮਾਲਕ ਦੇ ਚਰਨਾਂ ਦੇ ਵਿੱਚ ਕਰਨੀ ਹੈ, ਜਿਹੜਾ ਕੁੱਲ ਸੰਸਾਰ ਦਾ ਭਲਾ ਕਰਦਾ ਹੈ। ਇਹ ਤੁਸੀਂ ਨਿਤਨੇਮ ਰੋਜ਼ ਫਰਿਆਦ ਕਰਨੀ ਹੈ। ਜਿਸ ਵੀ ਦੁੱਖ ਤਕਲੀਫ ਲਈ ਤੁਸੀਂ ਦੁਆ ਫਰਿਆਦ ਕਰੋਗੇ, ਉਹ ਦੁੱਖ ਹੌਲੀ ਹੌਲੀ ਖਤਮ ਹੋਣੇ ਸ਼ੁਰੂ ਹੋ ਜਾਣਗੇ। ਜਿਸ ਤਰ੍ਹਾਂ ਦੀ ਵੀ ਤੁਹਾਡੀ ਦੁਆ ਫਰਿਆਦ ਹੋਵੇਗੀ, ਮਾਲਕ ਦੇ ਦਰ ਘਰ ਦੇ ਵਿੱਚ ਹੌਲੀ ਹੌਲੀ ਕਬੂਲ ਹੋਵੇਗੀ ਅਤੇ ਮਾਲਕ ਤੁਹਾਡਾ ਭਲਾ ਕਰੇਗਾ। ਬਸ ਤੁਸੀਂ ਉਸ ਮਾਲਕ 'ਤੇ ਭਰੋਸਾ ਰੱਖ ਕੇ ਦੁਆ ਫਰਿਆਦ ਕਰਦੇ ਰਹੋ ਅਤੇ ਤੁਹਾਡੇ ਪੱਕੇ ਭਰੋਸੇ ਕਰਕੇ ਅਤੇ ਤੁਹਾਡੇ ਪੱਕੇ ਨਿਤਨੇਮ ਕਰਕੇ ਮਾਲਕ ਤੁਹਾਡੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰਨਗੇ। ਸੋ ਨਾਜ਼ਰੀਨ, ਜਿਹੜੇ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਵੀਡੀਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।